ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਘਰੇਲੂ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗਲਾ ਦਾ ਡਿਜ਼ਾਈਨ ਬਣਾਵਾਂਗੇ। ਆਪਾਂ ਇਹ ਪੇਪਰ ਪੇਸਟਿੰਗ ਲਾ ਲਈ ਕੱਪੜੇ ਤੇ, ਇਹ ਪ੍ਰਿੰਟ ਕੱਪੜਾ ਹੈ, ਪਲੇਨ ਕੱਪੜੇ ਤੇ ਲਾ ਲਈ। ਤੁਸੀਂ ਕੰਟਰਾਸਟ ਤੇ ਵੀ ਲਾ ਸਕਦੇ ਹੋ। ਇਹ ਗਿਆਰਾਂ ਇੰਚ ਲੰਬਾਈ ਹੈ ਤੇ ਨੌਂ ਇੰਚ ਚੌੜਾਈ ਹੈ। ਹੁਣ ਆਪਾਂ ਇਹਦਾ ਸੈਂਟਰ ਕਰ ਲਾਂਗੇ। ਸਾਢੇ ਚਾਰ ਹੋ ਗਏ ਸੈਂਟਰ। ਹੁਣ ਆਪਾਂ ਪੰਜ ਇੰਚ ਗਲਾ ਚੜਾ ਚੌੜਾ ਬਣਾਉਣਾ ਗਾ। ਜੇ ਤੁਸੀਂ ਛੇ ਇੰਚ ਬਣਾਉਣਾ ਤਾਂ ਛੇ ਇੰਚ ਬਣਾ ਸਕਦੇ ਹੋ। ਹੁਣ ਆਪਾਂ ਸੈਂਟਰ 'ਚ ਇਹਦੇ ਆਪਾਂ ਲਾਈਨ ਡਰਾ ਕਰ ਲਾਂਗੇ, ਲਾਈਨ ਖਿੱਚ ਲਾਂਗੇ। ਆਪਾਂ ਪੰਜ ਇੰਚ ਚੌੜਾਈ ਗਲੇ ਦੀ ਬਣਾਉਣੀ ਹੈ। ਹੁਣ ਆਪਾਂ ਸੈਂਟਰ 'ਚ ਇੰਚੀ ਟੇਪ ਰੱਖ ਕੇ ਢਾਈ ਇੰਚ ਉੱਧਰ ਨਿਸ਼ਾਨ ਲਾ ਲਾਂਗੇ, ਢਾਈ ਇੰਚ ਇੱਧਰ ਨਿਸ਼ਾਨ ਲਾ ਲਾਂਗੇ ਪੇਸਟਿੰਗ ਵਾਲੇ ਤੇ ਕੱਪੜੇ ਤੇ। ਇਸ ਤਰ੍ਹਾਂ ਇੱਕ ਇੰਚ ਆਪਾਂ ਨੀਵਾਂ ਇਸ ਤਰ੍ਹਾਂ ਨਿਸ਼ਾਨ ਲਾ ਲਾਂਗੇ। ਹੁਣ ਆਪਾਂ ਇੱਥੇ ਲਾਈਨ ਡਰਾ ਕਰ ਲਾਂਗੇ। ਪੰਜ ਇੰਚ ਦੀ ਲਾਈਨ ਲਾਤੀ ਆਪਾਂ, ਢਾਈ ਇੰਚ ਇੱਧਰੋਂ, ਢਾਈ ਉੱਧਰੋਂ। ਹੁਣ ਆਪਾਂ ਇਹਨੂੰ ਫੋਲਡ ਕਰ ਲਾਂਗੇ, ਤਿੰਨ ਪਾਸਿਆਂ ਤੋਂ ਫੋਲਡ ਕਰ ਲਾਂਗੇ, ਤਿੰਨਾਂ ਸਾਈਡਾਂ ਤੋਂ ਫੋਲਡ ਕਰ ਫੋਲਡ ਕਰ ਲਾਂਗੇ। ਆਪਾਂ ਉਹ ਸਿੱਧੇ ਪਾਸੇ ਨਿਸ਼ਾਨ ਡਰਾ ਕਰਤੇ ਆ, ਪੇਸਟਿੰਗ ਵਾਲੇ ਪਾਸੇ ਡਰਾ ਕਰ ਲਏ ਸੀ ਆਪਾਂ। ਹੁਣ ਆਪਾਂ ਪੇਸਟਿੰਗ ਵਾਲੇ ਪਾਸੇ ਡਰਾ ਕਰ ਲਾਂਗੇ। ਸਿਲਾਈ ਲਾ ਲਾ ਲਈ ਆਪਾਂ, ਤਿੰਨ ਪਾਸੇ ਸਿਲਾਈ ਲਗਾ ਲਾਂਗੇ। ਬਹੁਤ ਜਲਦੀ ਗਲਾ ਤਿਆਰ ਹੋ ਜਾਂਦਾ, ਬਸ ਦੋ ਸਿਲਾਈਆਂ ਲਾਉਣੀਆਂ, ਗਲਾ ਤਿਆਰ ਹੋ ਜੂ। ਆ ਦੇਖੋ, ਆਪਾਂ ਹੁਣ ਦੂਜੇ ਪਾਸੇ ਲਾ ਲਏ ਨਿਸ਼ਾਨ, ਪਹਿਲਾਂ ਗਲਤ ਲਾ ਲਏ ਸੀਗੇ, ਹੁਣ ਪੇਸਟਿੰਗ ਵਾਲੇ ਪਾਸੇ ਲਾ ਲਏ ਆਪਾਂ ਉਸੇ ਤਰ੍ਹਾਂ ਹੀ। ਹੁਣ ਜਿੰਨਾ ਨੀਵਾਂ ਗਲਾ ਰੱਖਣਾ ਤੁਸੀਂ, ਆਪਾਂ ਸਾਢੇ ਛੇ ਇੰਚ ਨੀਵਾਂ ਰੱਖਣਾ, ਆਪਾਂ ਸੱਤ ਇੰਚ ਤੇ ਨਿਸ਼ਾਨ ਲਾ ਲਾਂਗੇ। ਆ ਦੇਖੋ, ਸੱਤ ਇੰਚ ਤੇ ਲਾ ਲਿਆ ਨਿਸ਼ਾਨ। ਹੁਣ ਆਪਾਂ ਇਹ ਲਾਈਨ ਤੇ ਉਹ ਕਮੀਜ਼ ਦਾ ਸੈਂਟਰ ਐ ਆਪਾਂ ਸਿਲਾਈ ਲਗਾ ਲਾਂਗੇ। ਪਹਿਲਾਂ ਇੱਥੇ ਸਿਲਾਈ ਲਗਾਵਾਂਗੇ, ਸੈਂਟਰ 'ਚ ਸੈਂਟਰ 'ਚ ਐਂ ਰੱਖ ਲਾਂਗੇ। ਸਾਈਡ ਤੇ ਇੱਧਰ ਜਿਹੜਾ ਆਪਾਂ ਇੱਕ ਇੰਚ ਨੀਵਾਂ ਨਿਸ਼ਾਨ ਲਾਇਆ ਸੀ, ਉੱਥੋਂ ਸਿਲਾਈ ਸ਼ੁਰੂ ਕਰਾਂਗੇ।
ਐ ਸੈਂਟਰ ਤੱਕ, ਫਿਰ ਨੀਚੇ ਲੈ ਜਾਵਾਂਗੇ ਸਿਲਾਈ ਨੂੰ। ਜਿਹੜੀ ਆਪਾਂ ਲਾਈਨ ਡਰਾ ਕੀਤੀ ਸੀ ਉਹ ਤੋਂ ਥੋੜਾ ਪਰੇ ਲਾ ਕੇ ਸਿਲਾਈ ਲਗਾਉਣੀ ਹੈ, ਪੈਰ ਪੈਰ ਛੱਡ ਕੇ, ਪੈਰ ਤੋਂ ਥੋੜਾ ਜਿਹਾ ਘੱਟ, ਇਸ ਤਰ੍ਹਾਂ ਲਾਈਨ ਦੇ ਨਾਲ ਨਾਲ ਲਾਉਣੀ ਹੈ ਸਿਲਾਈ। ਫਿਰ ਆ ਜਿਹੜੀ ਆਪਾਂ ਇੱਕ ਇੰਚ ਨੀਵਾਂ ਲਾਈਨ ਮਾਰੀ ਸੀ, ਦੋ ਸਿਲਾਈਆਂ ਲਾਈਆਂ ਆਪਾਂ, ਦੇਖੋ ਇਸ ਤਰ੍ਹਾਂ ਸਿਲਾਈ ਲਾਈ ਸੀ। ਹੁਣ ਆਪਾਂ ਇਹਨੂੰ ਇਹਦੀ ਕਟਿੰਗ ਕਰ ਦਾਂਗੇ। ਸਿਲਾਈ ਤੇ ਨਹੀਂ ਕਰਨੀ, ਥੋੜ੍ਹੇ ਜਿਹੇ ਪਿੱਛੇ ਛੱਡ ਕੇ ਅੱਧੇ ਇੰਚ ਤੋਂ ਘੱਟ ਇਸ ਤਰ੍ਹਾਂ ਕੱਪੜਾ ਕੱਟ ਕਰ ਦਾਂਗੇ। ਜਿਹੜਾ ਸੈਂਟਰ 'ਚ ਆਪਾਂ ਲਾਈਨ ਮਾਰੀ ਸੀ, ਡਰਾਅ ਕੀਤੀ ਸੀ, ਉਹ ਲਾਈਨ ਤੇ ਕਟਿੰਗ ਕਰਨੀ ਹੈ। ਇੱਥੇ ਕੱਟ ਲਾ ਦਿੰਦੇ ਛੋਟੇ ਛੋਟੇ ਤਾਂ ਕਿ ਕੱਪੜਾ ਫੋਲਡ ਹੋ ਜਾਵੇ, ਸਿੱਧਾ ਹੋ ਜਾਵੇ। ਹੁਣ ਆਪਾਂ ਇਹਨੂੰ ਸਿੱਧਾ ਕਰ ਲਾਂਗੇ, ਕਿਸੇ ਤਿੱਖੀ ਚੀਜ਼ ਨਾਲ ਆਪਾਂ ਕੋਨੇ ਕੱਢ ਲਾਂਗੇ। ਹੁਣ ਆਪਾਂ ਇਹਨੂੰ ਪ੍ਰੈਸ ਕਰ ਲਾਂਗੇ। ਹੁਣ ਇਸ ਤਰ੍ਹਾਂ ਕਰਨਾ, ਇਸ ਤਰ੍ਹਾਂ ਫੋਲਡ ਕਰ ਲਾਂਗੇ। ਕਾਲਰ ਬਣ ਗਿਆ ਇਹ, ਕਾਲਰ ਦੀ ਸ਼ੇਪ। ਗਲਾ ਬਣ ਕੇ ਤਿਆਰ ਹੋ ਗਿਆ ਆਪਣਾ। ਹੁਣ ਇੱਥੇ ਚਾਹੇ ਮਸ਼ੀਨ ਸੂਈ ਨਾਲ ਟਾਂਕੇ ਲਾ ਲਓ ਜਾਂ ਬਟਨ ਲਾ ਲਓ ਤੁਸੀਂ। ਇਸ ਤਰ੍ਹਾਂ ਸੂਈ ਨਾਲ ਟਾਂਕੇ ਵੀ ਲਾ ਸਕਦੇ ਹੋ, ਇਸ ਤਰ੍ਹਾਂ ਬਟਨ ਵੀ ਲਾ ਸਕਦੇ ਹੋ। ਗਲਾ ਰੈਡੀ ਹੋ ਗਿਆ ਆਪਣਾ, ਦੋ ਮਿੰਟ 'ਚ ਤਿਆਰ ਹੋ ਗਿਆ। ਇਸ ਤਰ੍ਹਾਂ ਡੈਕੋਰੇਟ ਕਰ ਸਕਦੇ ਹੋ ਤੁਸੀਂ ਗਲੇ ਨੂੰ। ਦੇਖੋ ਗਲਾ ਬਣ ਕੇ ਤਿਆਰ ਆ, ਕਿੰਨਾ ਵਧੀਆ ਬਣਿਆ। ਹੁਣ ਆਪਾਂ ਇੱਥੇ ਮੋਢਿਆਂ ਦੀ ਸਿਲਾਈ ਲਾ ਦਾਂਗੇ ਪਿਛਲਾ ਪੱਲਾ ਜੋੜ ਕੇ। ਗਲਾ ਬਹੁਤ ਹੀ ਪਿਆਰਾ ਲੱਗਦਾ ਹੈ, ਦੋ ਮਿੰਟ 'ਚ ਤਿਆਰ ਹੋ ਗਿਆ। ਤੁਸੀਂ ਵੀ ਇਸ ਤਰ੍ਹਾਂ ਬਣਾਇਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। Thank you, thank you so much. Video ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।